ਅੱਜ ਇਸ- ਇਹ ਅ- ਸਰਕਾਰ ਵੱਲੋਂ ਤੇ ਆੜ੍ਹਤੀਆਂ ਨੇ ਜਿਹੜੀ ਹੜਤਾਲ ਕੀਤੀ ਹੋਈ ਸੀ, ਝੋਨਾ ਨਹੀਂ ਖਰੀਦਣਾ, ਸਰਕਾਰ ਸਾਨੂੰ ਕੁਛ ਸਾਡੇ ਪੱਲੇ ਨਹੀਂ ਪੈ ਰਹੇ। ਤੁਸੀਂ ਅੱਜ ਮਾਰਕੀਟ ਕਮੇਟੀ ਦੇ ਦਫ਼ਤਰ ਆਏ, ਸਾਰੇ ਆੜ੍ਹਤੀਆਂ ਨਾਲ ਮੀਟਿੰਗ ਕੀਤੀ, ਕੀ ਕਹੋਗੇ?
ਦੇਖੋ ਜੀ, ਜਿਵੇਂ ਤੁਹਾਨੂੰ ਪਤਾ ਹੈ, ਇੱਕ ਤਾਰੀਖ ਤੋਂ, ਇੱਕ ਅਕਤੂਬਰ ਤੋਂ ਸਾਡਾ ਜੋ ਆਫੀਸ਼ੀਅਲ ਸੀਜ਼ਨ ਹੈ ਪੈਡੀ ਦਾ, ਉਹ ਸ਼ੁਰੂ ਹੋ ਚੁੱਕਿਆ ਹੈ। ਇਸ ਸੰਬੰਧ ਦੇ ਵਿੱਚ ਅ, ਸਾਡੇ ਜੋ ਆੜ੍ਹਤੀ ਭਰਾ ਨੇ, ਉਹਨਾਂ ਦੇ ਕੁਝ ਕੁਝ ਇਸ਼ੂਜ਼ ਸੀਗੇ ਜੋ ਸਰਕਾਰ ਪੱਧਰ ਤੇ ਵੀ ਬੜੇ ਪੋਜ਼ਿਟਿਵ ਵੇ ਨਾਲ ਵਿਚਾਰੇ ਜਾ ਰਹੇ ਨੇ। ਸਾਡੇ ਲੈਵਲ ਤੇ ਵੀ ਕੁਝ ਕੁਝ ਉਹਨਾਂ ਵੱਲੋਂ ਗੱਲਾਂ ਆਈ ਸੀਗੀਆਂ। ਮੈਂ ਪਹਿਲਾਂ ਵੀ ਆਪਣੇ ਜੋ ਆੜ੍ਹਤੀ ਭਰਾ ਨੇ, ਉਹਨਾਂ ਨਾਲ ਇੱਕ ਦੋ ਮੀਟਿੰਗਸ ਕੀਤੀਆਂ ਨੇ ਔਰ ਅੱਜ ਵੀ ਮੈਂ ਉਸੇ ਸੰਬੰਧ ਦੇ ਵਿੱਚ ਇੱਕ ਤਾਂ ਮੰਡੀ ਦਾ ਜਾਇਜ਼ਾ ਲੈਣ ਆਇਆ ਸੀਗਾ ਕਿ ਮੰਡੀ ਦੇ ਪ੍ਰਬੰਧ ਵਿੱਚ ਕਿਸ ਤਰ੍ਹਾਂ ਪ੍ਰਬੰਧ ਕਿਸ ਤਰ੍ਹਾਂ ਦੇ ਨੇ, ਤਾਂ ਪ੍ਰਬੰਧ ਸਾਰੇ ਬਿਲਕੁਲ ਦਰੁਸਤ ਨੇ। ਔਰ ਨਾਲ ਹੀ ਮੇਰੀ ਇੱਛਾ ਹੋਈ ਕਿ ਮੈਂ ਸਾਰੇ ਜੋ ਸਾਡੇ ਆੜ੍ਹਤੀ ਭਰਾ ਨੇ, ਉਹਨਾਂ ਦੇ ਨਾਲ ਵੀ ਅ, ਗੱਲ ਕਰਾਂ, ਤਾਂ ਉਹਨਾਂ ਨੇ ਕੁਝ ਕੁਝ ਆਪਣੇ ਮੁੱਦੇ ਰੱਖੇ ਨੇ ਔਰ ਬਹੁਤ ਵਧੀਆ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲ ਹੋਈ ਹੈ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ, ਥੋੜ੍ਹੇ ਸਮੇਂ ਦੇ ਵਿੱਚ ਇਹ ਸਾਰਾ ਹੱਲ ਹੋ ਜਾਏਗਾ ਔਰ ਬਹੁਤ ਵਧੀਆ ਤਰੀਕੇ ਨਾਲ ਜੋ ਸਾਡਾ ਸੀਜ਼ਨ ਹੈ ਉਹ ਜਾਏਗਾ ਔਰ ਕਿਸੇ ਕਿਸਮ ਦੀ ਵੀ ਕਿਸੇ ਨੂੰ ਕੋਈ ਵੀ ਚਿੰਤਾ ਜਾਂ ਪਰੇਸ਼ਾਨੀ ਨਹੀਂ ਆਵੇਗੀ, ਇਹ ਇਹ ਮੈਂ ਭਰੋਸਾ ਦਵਾਉਂਦਾ। ਔਰ ਨਾਲ ਹੀ ਤੁਹਾਡੇ ਰਾਹੀਂ ਮੈਂ ਆਪਣੇ ਸਾਰੇ ਜ਼ਮੀਂਦਾਰ ਭਰਾਵਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਜ਼ਰੂਰ ਇੰਸ਼ੋਰ ਕਰਨ ਕਿ ਜੋ ਸਰਕਾਰ ਵੱਲੋਂ ਨਿਰਧਾਰਿਤ ਮਾਪਦੰਡ ਹੈ ਮੋਇਸਚਰ ਦਾ, ਉਹਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣ ਔਰ ਜਦੋਂ ਵੀ ਮੰਡੀ ਦੇ ਵਿੱਚ ਉਹਨਾਂ ਦੇ ਝੋਨੇ ਦੀ ਆਮਦ ਹੁੰਦੀ ਹੈ ਤਾਂ ਇੰਸ਼ੋਰ ਕਰਨ ਕਿ ਵੀ ਮੋਇਸਚਰ ਵਿਦਇਨ ਲਿਮਿਟਸ ਹੋਵੇ। ਇੱਕ ਹੋਰ ਨਾਲ ਦੀ ਨਾਲ ਮੈਂ ਤੁਹਾਡੇ ਮੰਚ ਰਾਹੀਂ ਅਪੀਲ ਕਰਾਂਗਾ ਕਿ ਸਾਰੇ ਜ਼ਮੀਂਦਾਰ ਭਰਾ ਬੜੇ ਜ਼ਿੰਮੇਵਾਰੀ ਨਾਲ ਇਸ ਚੀਜ਼ ਨੂੰ ਸਮਝਦੇ ਵੀ ਹੈ, ਜਾਣਦੇ ਵੀ ਹੈ ਕਿ ਜੋ ਵਾਤਾਵਰਣ ਪ੍ਰਤੀ ਜੋ ਸਾਡੀ ਜ਼ਿੰਮੇਵਾਰੀ ਹੈ, ਉਹ ਵੀ ਜ਼ਰੂਰ ਨਿਭਾਉਣ ਔਰ ਜੋ ਪਰਾਲੀ ਨੂੰ ਅੱਗ ਨਾ ਲਾਉਣ ਬਾਰੇ ਮੈਨੂੰ ਲੱਗਦਾ ਸਾਰਿਆਂ ਨੂੰ ਇਸ ਪਹਿਲ ਦੇ ਵਿੱਚ ਸਾਡਾ ਯੋਗਦਾਨ ਦੇਣਾ ਚਾਹੀਦਾ ਹੈ, ਸਾਡਾ ਸਾਥ ਦੇਣਾ ਚਾਹੀਦਾ ਔਰ ਬਹੁਤ ਵਧੀਆ ਸਾਨੂੰ ਰੁਝਾਨ ਹੁਣ ਤੱਕ ਮਿਲ ਵੀ ਰਿਹਾ। ਤਾਂ ਤੁਹਾਡੇ ਮੰਚ ਰਾਹੀਂ ਇਹ ਵੀ ਅਪੀਲ ਹੈ ਕਿ ਸਾਰੇ ਜੋ ਸਾਡੇ ਜ਼ਮੀਂਦਾਰ ਭਰਾ ਹੈ, ਕੋਈ ਵੀ ਪਰਾਲੀ ਨੂੰ ਅੱਗ ਨਾ ਲਾਓ। Thank you.
ਠੀਕ।
ਹਾਂਜੀ ਪਰਮਿੰਦਰ ਜੀ, ਆਪਾਂ ਜੇ ਗੱਲ ਕਰੀਏ, ਤੁਸੀਂ ਵੀ ਆੜ੍ਹਤੀ ਐਸੋਸੀਏਸ਼ਨ ਜਿਹੜੇ ਇੱਥੇ ਕਪੂਰਥਲੇ ਦੇ ਜ਼ਿਲ੍ਹਾ ਸੈਕਟਰੀ ਹੋ, ਤਾਂ ਜੇ ਗੱਲ ਕਰੀਏ ਕਿਹੜੀਆਂ ਮੰਗਾਂ ਸੀ ਜਿਹਨੂੰ ਲੈ ਕੇ ਜਿਹੜੇ ਕਿ ਆੜ੍ਹਤੀਆਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ?
ਮੇਨ ਸਾਡੀ ਮੰਗ ਤੇ ਜਿਹੜੀ ਆ ਸਾਡੀ ਢਾਈ ਪਰਸੈਂਟ ਆੜ੍ਹਤ ਦੀ ਆ, ਪੰਜਾਬ ਦਾ ਦੀ। ਇੱਕ ਇੱਕ ਹੋਰ ਆ ਜਿਹੜੀ ਸਾਡੀ ਲੇਬਰ ਦੀ ਸੀ, ਜਿਹੜੀ ਲੇਬਰ ਦੇ ਵਿੱਚ ਬਹੁਤ ਘੱਟ ਵਾ, ਹਰਿਆਣੇ 'ਚ ਲੇਬਰ ਜ਼ਿਆਦਾ ਆ, ਸਾਡੇ ਪੰਜਾਬ 'ਚ ਘੱਟ ਆ। ਫਿਰ ਸਾਡੀ ਜਿਹੜੀ ਕੀਤੀ ਹੋਈ ਆ ਇਹਨਾਂ ਨੇ ਰੋਕੀ ਹੋਈ ਏ ਵੀ ਐਮ ਦੇ ਵਿੱਚ, ਉਹ ਆ। ਹੋਰ ਜਾਇਜ਼ ਮੰਗਾਂ ਜਿਹੜੀਆਂ ਸਾਡੀਆਂ ਸਟੇਟ ਲੈਵਲ 'ਤੇ ਆ, ਉਹ ਹੈਗੀ ਆ ਕਾਟਨ ਬੈਲਟ ਦੇ ਵਿੱਚ ਆ ਸਾਡੀ ਡਿਮਾਂਡ ਵੀ ਉੱਥੇ ਸਾਨੂੰ ਆੜ੍ਹਤ ਨਹੀਂ ਦਿੱਤੀ ਜਾ ਰਹੀ। ਇਹੋ ਜਿਹੀਆਂ ਮੰਗਾਂ ਆ ਜਿਹੜੀਆਂ ਜਾਇਜ਼ ਮੰਗਾਂ। ਸਾਡੀ ਮੇਨ ਜਿਹੜੀ ਆ ਢਾਈ ਪਰਸੈਂਟ ਆੜ੍ਹਤ ਦੀ ਆੜ੍ਹਤ ਦੇ ਕਰਦੀ।
ਜੇ ਗੱਲ ਕਰੀਏ ਪੰਜਾਬ ਸਰਕਾਰ ਵੱਲੋਂ ਕੀ ਆਸ਼ਵਾਸਨ ਦਿੱਤਾ ਜਾ ਰਿਹਾ ਹੈ ਯੂਨੀਅਨ ਨੂੰ?
ਅਜੇ ਤਾਈਂ ਸਾਡੀ ਮੀਟਿੰਗ ਹੋਈ ਆ, ਬੇਸਿੱਟਾ ਮੀਟਿੰਗ ਰਹੀ ਆ ਸਟੇਟ ਲੈਵਲ ਦੀ। ਸਟੇਟ ਲੈਵਲ ਦੇ ਪ੍ਰਧਾਨ ਸੀ ਸਾਡੇ, ਜਿਨ੍ਹਾਂ ਨਾਲ ਮੀਟਿੰਗ ਕੀਤੀ ਗਈ, ਪਰ ਉਹ ਬੇਸਿੱਟਾ ਮੀਟਿੰਗ ਹੋਈ, ਕੋਈ ਉਹਦਾ ਨਹੀਂ।
ਜੇ ਗੱਲ ਕਰੀਏ ਅੱਜ ਡੀ ਸਾਹਿਬ ਵੱਲੋਂ ਵੀ ਕਹਿ ਲਓ ਕਿ ਤੁਹਾਡੀ ਯੂਨੀਅਨ ਨਾਲ ਕਪੂਰਥਲਾ ਮੰਡੀ ਦੇ ਵਿੱਚ ਮੀਟਿੰਗ ਕੀਤੀ ਗਈ ਹੈ, ਤਾਂ ਕੀ ਗੱਲਬਾਤ ਨਿਕਲੀ ਤੇ ਪ੍ਰਸ਼ਾਸਨ ਨਾਲ ਜਿਹੜੀ ਤੁਹਾਡੀ ਗੱਲਬਾਤ, ਮਤਲਬ ਕਿ ਕੀ ਲੱਗਦਾ ਕਿ ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਕੰਮ ਜੇ ਕਿ ਸ਼ੁਰੂ ਕੀਤਾ ਜਾਵੇ, ਪਰ ਯੂਨੀਅਨ ਵੱਲੋਂ ਕੀ ਡਿਸੀਜਨ?
ਦੇਖੋ, ਸਰਕਾਰ ਦਾ ਦਬਾਅ ਆ ਅਫਸਰਾਂ ਦੇ ਉੱਤੇ। ਅਫਸਰਾਂ ਨੇ ਅਗਾਂਹ ਸਾਡੇ ਨਾਲ ਰਾਬਤਾ ਕਰਨਾ ਆ। ਸਾਰੇ ਜ਼ਿਲ੍ਹਾ ਲੈਵਲ ਦੇ ਉੱਤੇ ਅਫਸਰ ਸੀਗੇ, ਡੀ ਐਮ ਓ ਸੀਗੇ ਹਰੇਕ ਏਜੰਸੀ ਦੇ। ਉਹਨਾਂ ਨੇ ਤੇ ਡੀ ਸਾਹਿਬ ਨੇ ਸਾਨੂੰ ਇਹੋ ਕਿਹਾ, ਮੈਨੂੰ ਵਿਸ਼ਵਾਸ ਵਿਸ਼ਵਾਸ ਦਿਓ ਵੀ ਸਾਡੇ ਕੰਮ ਚਾਲੂ ਕੀਤਾ ਜਾਵੇ। ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਪਰ ਅਸੀਂ ਸਟੇਟ ਲੈਵਲ 'ਤੇ ਸਾਨੂੰ ਜੋ ਹੁਕਮ ਹੋਊਗਾ ਸਾਡੀ ਸਟੇਟ ਬਾਡੀ ਦਾ, ਜੇ ਉਹਨਾਂ ਨਾਲ ਮੀਟਿੰਗ ਕਰਕੇ ਸ- ਪੰਜਾਬ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਕਰ ਦਿੰਦੀ ਹੈ, ਸਾਨੂੰ ਕੰਮ ਕਰਨ 'ਚ ਕੀ ਦੇਰੀ ਹੈ? ਪਰ ਸਾਡੀਆਂ ਮੰਗਾਂ ਤਾਂ ਪੂਰੀਆਂ ਮੰਨੋ।
ਜੇ ਆਪਾਂ ਗੱਲ ਕਰੀਏ ਕਹਿ ਲਓ ਕਿ ਆੜ੍ਹਤੀ ਐਸੋਸੀਏਸ਼ਨ ਚਾਹੇ ਪੰਜਾਬ ਦੀ ਹੈ ਚਾਹੇ ਕਪੂਰਥਲੇ ਦੀ ਹੈ, ਜਿਹੜੇ ਮਰਜ਼ੀ ਜ਼ਿਲ੍ਹੇ ਦੀ ਆ, ਮਤਲਬ ਕਿ ਜਦੋਂ ਝੋਨਾ ਜਾਂ ਕਣਕ ਦਾ ਸੀਜ਼ਨ ਆਉਂਦਾ ਉਦੋਂ ਹੀ ਕਿਉਂ ਇਹਨਾਂ ਨੂੰ ਯਾਦ ਆਉਂਦਾ? ਉਸ ਤੋਂ ਪਹਿਲਾਂ ਕਿਉਂ ਨਹੀਂ ਆਪਣੀਆਂ ਮੰਗਾਂ ਨੂੰ ਸਰਕਾਰ ਤੱਕ ਰੱਖਦੇ?
ਅੱਜ ਤੋਂ ਡੇਢ ਮਹੀਨਾ ਪਹਿਲਾਂ ਸਾਡੀ ਸਰਬਤ ਮੰਡੀ ਵਿੱਚ ਮੀਟਿੰਗ ਹੋਈ ਸੀ, ਜਿੱਥੇ ਸਾਰੇ ਜ਼ਿਲ੍ਹੇ ਦੇ ਆੜ੍ਹਤੀਏ ਗਏ ਸੀ, ਹਰੇਕ ਮੰਡੀ ਦਾ ਆੜ੍ਹਤੀਆ ਗਿਆ ਸੀ। ਉੱਥੇ ਸਰਬਸੰਮਤੀ ਨਾਲ ਸਾਰਾ ਕੁਛ ਇਹ ਜਿਹੜੀਆਂ ਮੰਗਾਂ ਅੱਜ ਵੀ ਆ, ਉਹ ਇੱਕ ਮਹੀਨਾ ਪਹਿਲਾਂ ਅਸੀਂ, ਡੇਢ ਮਹੀਨਾ ਪਹਿਲਾਂ ਅਸੀਂ ਅਲਟੀਮੇਟਮ ਦਿੱਤਾ ਸੀ ਪੰਜਾਬ ਸਰਕਾਰ ਨੂੰ, ਕਿਉਂਕਿ ਜਿਹੜੀ ਦੋ ਹਜ਼ਾਰ ਉੱਨੀ ਵੀਹ ਤੋਂ ਸਾਡੀ ਫਰੀਜ਼ ਕੀਤੀ ਹੋਈ ਆ ਆੜ੍ਹਤ ਛਿਆਲੀ ਰੁਪਈਏ, ਉਹ ਅਜੇ ਤਾਈਂ ਜੇ ਜੇ ਹਿਸਾਬ ਨਾਲ ਸਾਡੀ ਐਮ ਐਸ ਪੀ ਵੱਧਦੀ ਆ, ਉਸ ਹਿਸਾਬ ਨਾਲ ਸਾਨੂੰ ਢਾਈ ਪਰਸੈਂਟ ਆੜ੍ਹਤ ਦਿੱਤੀ ਜਾਵੇ, ਜਿਹਦੇ ਵਿੱਚ ਪਰ ਉਸ ਪੰਜਾਬ ਸਰਕਾਰ ਨੇ ਇਸ ਗੱਲ ਨੂੰ ਗੌਲਿਆ ਹੀ ਨਹੀਂ। ਅੱਜ ਤਾਈਂ ਨੇ ਡੇਢ ਮਹੀਨਾ ਅਸੀਂ ਪਹਿਲਾਂ
ਕਹਿਣ ਦਾ ਮਤਲਬ ਕਿ ਜਦੋਂ ਜੰਝ ਵਿਹੜੇ ਆ ਜਾਂਦੀ ਉਦੋਂ ਹੀ ਕੰਨ ਵਿੰਨ੍ਹਣ ਦੀ ਸੋਚਦੇ ਹੁੰਦੇ, ਚਾਹੇ ਸਰਕਾਰ ਵਾ ਚਾਹੇ ਆੜ੍ਹਤੀ ਐਸੋਸੀਏਸ਼ਨ ਵਾ।
ਇਹ ਤਾਂ ਸਰਕਾਰ ਆੜ੍ਹਤੀਆਂ ਦਾ ਨਹੀਂ ਇਹਦੇ ਵਿੱਚ ਰੋਲ, ਸਰਕਾਰ ਦਾ ਰੋਲ ਆ। ਸਰਕਾਰ ਨੇ ਇਸ ਗੱਲ ਨੂੰ ਗੌਰ ਹੀ ਨਹੀਂ ਕੀਤੀ। ਆੜ੍ਹਤੀਆਂ ਦਾ ਕੀ ਕਸੂਰ ਹੈ? ਜੇ ਮਹਿੰਗਾਈ ਵੱਧਦੀ ਤਾਂ ਉਹਦੀ ਆੜ੍ਹਤ ਤਾਂ ਵਧਣੀ ਚਾਹੀਦੀ ਹੈ।
ਕਹਿਣ ਦਾ ਮਤਲਬ ਕਿ ਸਾਰਾ ਕਹਿ ਲਓ ਕਿ ਕਸੂਰ ਕਸ- ਸਰਕਾਰ ਦਾ ਹੀ ਆ।
ਇਹ ਸਰਕਾਰ ਦਾ ਹੀ ਹੈ, ਜਿਹੜੇ ਪਾਲਿਸੀ ਬਣਾਉਂਦੇ ਆ, ਉਹਨੂੰ ਪਾਲਿਸੀ ਨੂੰ ਅਡਾਪਟ ਕਰਨਾ ਆਪਣਾ।
ਹੁਣ ਕੀ ਏਜੰਡੇ ਕੀ ਰਹੋਗੇ ਆਉਣ ਵਾਲੇ ਟਾਈਮ 'ਤੇ?
ਜੋ ਸਾਡੇ ਸਟੇਟ ਲੈਵਲ ਦਾ ਫੈਸਲਾ ਹੋਊਗਾ ਯੂਨੀਅਨ ਦਾ, ਅਸੀਂ ਉਹਦੇ ਨਾਲ।